ਅੱਤ ਦੀ ਗਰਮੀ ਵਿੱਚ ਮਸ਼ੀਨਰੀਆਂ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਵੱਧਦੀਆਂ ਜਾ ਰਹੀਆਂ ਨੇ। ਤਸਵੀਰਾਂ ਫਾਜ਼ਿਲਕਾ ਦੀਆਂ ਨੇ, ਜਿੱਥੇ ਐਮਸੀ ਕਲੋਨੀ ਦੇ ਵਿੱਚ ਖੜੀ ਕਾਰ ਨੂੰ ਅਚਾਨਕ ਭਿਆਨਕ ਅੱਗ ਲੱਗ ਗਈ। ਹਾਲਾਂਕਿ ਸਥਾਨਕ ਲੋਕਾਂ ਨੇ ਪਹਿਲਾਂ ਪਾਣੀ ਪਾ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਜਦ ਅੱਗ ਬੇਕਾਬੂ ਹੋਈ ਤਾਂ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ। ਫਾਇਰ ਬ੍ਰਿਗੇਡ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਪਰ ਕਾਰ ਦਾ ਕਾਫੀ ਨੁਕਸਾਨ ਹੋ ਗਿਆ ਹੈ, ਜਦਕਿ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ।
ਪਤਾ ਲੱਗ ਸਕਿਆ ਜੀ ਕਿਵੇਂ ਅੱਗ ਲੱਗੀ ਕਾਰ ਨੂੰ?
ਨਹੀਂ ਜੀ, ਅਜੇ ਕੋਈ ਪਤਾ ਨਹੀਂ ਲੱਗਿਆ ਜੀ।
ਇਹ ਅਚਾਨਕ ਹੀ ਲੱਗੀ ਜੀ?
ਇਹ ਸ਼ਾਇਦ ਉਹ ਧੁੱਪ ਦੇ ਕਾਰਨ ਸ਼ੀਸ਼ੇ ਤੋਂ ਅੰਦਰ ਸੀਟ ਨੂੰ ਅੱਗ ਫੜ ਗਈ, ਉਹਦੇ ਕਰਕੇ ਸ਼ਾਇਦ ਲੱਗ ਸਕਦੀ ਹੈ, ਇਹ ਅੰਦਾਜ਼ਾ ਹੈ।
ਅੱਛਾ ਜੀ। ਅੱਛਾ, ਇਹ ਅ, ਕਾਰ ਕਦੋਂ ਅੱਗ ਲੱਗੀ ਹੈ, ਉਹ ਪਤਾ ਲੱਗਿਆ ਕਿੰਨੀ ਦੇਰ ਹੋ ਗਈ ਸੀ ਅੱਗ ਲੱਗੀ ਨੂੰ?
ਉਹ ਹੁਣੇ ਥੋੜੀ ਦੇਰ ਹੀ ਹੋਈ ਹੈ, ਦਸ ਪੰਦਰਾਂ ਮਿੰਟ ਹੀ ਹੋਏ ਆ।
ਦਸ ਪੰਦਰਾਂ ਮਿੰਟ ਹੋਏ।
ਆ ਕੇ ਫਿਰ ਸਾਰਿਆਂ ਨੇ ਬੁਝਾਉਣ ਦੀ ਕੋਸ਼ਿਸ਼ ਕੀਤੀ, ਫਿਰ ਫਾਇਰ ਬ੍ਰਿਗੇਡ ਆ ਗਈ।
ਪਤਾ ਜੀ।
ਸਾਰਾ ਹੀ ਨੁਕਸਾਨ ਹੀ ਹੈ ਜੀ, ਬੱਚੇ ਕੀ ਹੈ, ਨਵੀਂ ਕਾਰ ਹੈ, ਕਹਿੰਦੇ ਕੀ ਬਚਿਆ ਪਿੱਛੇ, ਸਾਰੀ ਸੜ ਗਈ ਅੰਦਰੋਂ।
ਨਵੀਂ ਦੋ ਤਿੰਨ ਮਹੀਨੇ ਹੋਏ, ਦੋ ਮਹੀਨੇ ਪਹਿਲਾਂ ਨਵੀਂ।
ਵੀ ਸਾਨੂੰ ਸੂਚਨਾ ਮਿਲੀ ਕਿ ਆਪਣੇ ਐਮਸੀ ਕਲੋਨੀ ਤੇ ਕਾਰ ਦੇ ਵਿੱਚ ਸ਼ਾਰਟ ਸਰਕਟ ਨਾਲ ਅੱਗ ਲੱਗ ਗਈ। ਅਸੀਂ ਉਵੇਂ ਤੁਰੰਤ ਜਿਵੇਂ ਕਾਲ ਆਈ ਸੀ ਉਵੇਂ ਆ ਗਏ।
ਅੱਛਾ ਜੀ।
ਮੌਕੇ ਤੇ ਆ ਕੇ ਆ ਕੇ ਅੱਗ ਕਾਰ ਤੇ ਕਾਬੂ ਪਾ ਲਿਆ ਸੀ।
ਕਿ- ਕਿੰਨਾ ਕੁ ਨੁਕਸਾਨ ਹੋਇਆ ਕਾਰ ਦਾ ਜੀ, ਦੇਖਿਆ ਤੁਸੀਂ ਕਾਰ 'ਚ?
ਨੁਕਸਾਨ ਤਾਂ ਥੋੜਾ ਬਹੁਤ ਹੋ ਗਿਆ ਸਰ ਜੀ, ਬਾਕੀ ਟਾਇਰ ਅਗਲੇ ਬਚ ਗਏ।
ਅੱਛਾ, ਕਿੰਨੀ ਕਿੰਨੀ ਦੇਰ 'ਚ ਪਹੁੰਚ ਗਏ ਤੁਸੀਂ ਇੱਥੇ?
ਅਸੀਂ ਤਿੰਨ ਚਾਰ ਮਿੰਟ ਤੱਕ ਸਰ ਪਹੁੰਚ।
ਤਿੰਨ ਚਾਰ। ਹੁਣ ਕਾਬੂ ਪਾਇਆ ਜਾ ਚੁੱਕਿਆ ਕਾਰ ਤੇ?
ਹਾਂਜੀ ਹਾਂਜੀ।